ਸਿਰਫ ਤੇ ਸਿਰਫ 1400 ਘੰਟਾ ਚੱਲਿਆ ਟਰੈਕਟਰ, 3 ਸਪੀਡ ਆ, 22 ਮਾਡਲ ਆ, 23 ਦੀ ਆਰਸੀ। 2,95,000 ਰੁਪਏ ਡਿਮਾਂਡ ਆ। ਜੱਗੇ, ਕਿੰਨੇ ਦਾ ਦੇਂਗਾ ਟਰੈਕਟਰ ਇਹ?
2.5 ਲੱਖ ਦਾ ਵੱਡੇ ਭਾਈ।
2.5 ਲੱਖ ਰੁਪਏ ਦਾ ਹਾਲੈਂਡ ਲੈ ਜਾਓ 3730 ਮਿੱਤਰੋ, 16 ਦੇ ਟਾਇਰਾਂ ਵਾਲਾ।
ਹਾਂਜੀ
45,000 ਰੁਪਇਆ ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚ। ਸਪੀਡ ਵੀ 3 ਹੋ ਗਿਆ, 13 ਮਾਡਲ ਆ, HR 32 number ਆ, 4,41,000 ਰੁਪਇਆ। ਕਿੰਨੇ ਦਾ ਜੀ?
ਹਾਂਜੀ, ਇਹ ਦੇ ਦਾਂਗੇ ਆਪਾਂ 3,75,000 ਦੇ ਦੇਣਾ ਬਾਈ ਇਹ। ਹਾਂਜੀ ਹਾਂਜੀ, ਬਾਕੀ ਕਿ ਆਪਣੀ ਕਿਸੇ ਟਰੈਕਟਰ ਤੇ ਅੜੀ ਨਹੀਂ ਹੋਊਗੀ ਬਾਈ ਜੀ।
37,000 ਰੁਪਇਆ, 37,000 ਮਾਨਤਾਨ ਇਹਦੇ ਚ ਹੋ ਜੂ। ਠੀਕ ਹੈ,
ਹਾਂ, ਆਪਾਂ ਹੋਰ ਘੱਟ ਕਰ ਦਿਆਂਗੇ, ਕੋਈ ਖਰਚਾ ਵਰਚਾ ਦੂਰੋਂ ਆਉਂਦਾ।
ਵੀ ਪਰਿਵਾਰ ਵੱਡਾ ਕਰਨਾ ਯਾਰ, ਆਪਣੇ ਨਾਲ ਬੰਦੇ ਵੱਧ ਤੋਂ ਵੱਧ ਜੁੜਨ, ਵੀ ਮੋੜਨਾ ਨਹੀਂ ਕਿਸੇ ਨੂੰ ਜਿਹੜਾ ਆ ਗਿਆ।
ਹਾਂ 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 ਬਾਈ ਹਾਂ। ਨਹੀਂ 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 ਬਾਈ, ਹੋ ਹੀ ਨਹੀਂ ਸਕਦਾ। ਹਾਂ, ਸੋਹਣਾ ਟਰੈਕਟਰ ਸਾਫ ਸੁਥਰਾ ਬਾਈ।
46,000 ਰੁਪਇਆ ਮਾਨਤਾਨ ਹੋ ਜੂ 855 ਦੇ ਵਿੱਚੋਂ। ਪੂਰਾ ਸਾਫ਼ ਟਰੈਕਟਰ, ਜਿਵੇਂ ਕਹਦੀਏ ਹਰਿਆਣੇ ਦੀ ਕਰੀਮ ਹੀ ਆ ਯਾਰ ਇਹ।
ਹਾਂ ਹਾਂ,
1.5 ਲੱਖ ਦਾ 275 ਮਿੱਤਰੋ ਆ ਲੈ ਜਾਓ, 1.5 ਲੱਖ ਰੁਪਏ ਦਾ ਭੂਮੀ ਪੁੱਤਰ।
ਇਹਦੇ ਹਾਂਜੀ ਹਾਂਜੀ
12 ਮਾਡਲ, ਪਾਵਰ ਸਟੀਅਰਿੰਗ, ਖੂਬੀਆਂ ਇਹਦੇ 'ਚ ਹੈਗੀਆਂ ਸਾਰੀਆਂ, ਟਾਇਰ ਜਮਾ ਨਵੇਂ ਆ ਤੇ ਰੰਗ ਪੇਂਟ ਦਾ ਓਰੀਜਨਲ ਪਿਆ।
ਹਾਂ, ਟਰੈਕਟਰ ਬਾਈ 3.5 ਲੱਖ ਦਾ ਦੇਣਾਗਾ ਆਪਾਂ ਜੈਸ ਜਾਂ ਨੋ।
3.5 ਲੱਖ ਦਾ ਲੈ ਜਾਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਕਾਲਿਆਂ ਵਾਲੀ ਮੰਡੀ ਹਰਿਆਣੇ ਦੇ ਵਿੱਚ ਤੇ ਨਾਲ ਆਪਣੇ ਬਾਈ ਜੱਗਾ। ਜੱਗੇ, ਹਾਲ ਚਾਲ, ਸਿਹਤਾਂ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਵਧੀਆ।
ਪੂਰੇ ਵਧੀਆ। ਤੇ ਬਾਈ ਕੋਲ ਟਰੈਕਟਰ ਯਾਰ ਇੱਕ ਟਾਈਮ ਦੇ ਉੱਤੇ 15 ਤੋਂ 17 ਟਰੈਕਟਰ ਖੜੀ ਹੁੰਦੇ ਆ, ਇਧਰਲੇ ਪਾਸੇ ਕੈਮਰਾ ਮਾਰਦੇ, ਜਿਵੇਂ ਕਹ ਦਈਏ ਸਾਰੇ ਬ੍ਰਾਂਡ ਹੀ ਮਿਲ ਜਾਣਗੇ ਇੱਕ ਜਗ੍ਹਾ ਦੇ ਉੱਤੋਂ।
ਹਾਂਜੀ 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 ਬਾਈ,
ਤੇ ਪੁਰਾਣਾ ਵਿੱਚ ਕੱਟ ਲੈਨੇ ਆਪਾਂ ਲੋਨ ਜਾਇਜ਼ ਰੇਟ ਦਾ, ਅਗਲੇ ਦਾ ਵੀ ਜਾਇਜ਼।
ਕੱਟ ਲੈਨੇ ਬਾਈ ਜੀ, ਜਾਇਜ਼ ਰੇਟ ਦਾ ਬਾਈ, ਫਾਲਤੂ ਨਹੀਂ, ਆਪ ਦਾ ਵੀ ਜਾਇਜ਼, ਅਗਲੇ ਦਾ ਵੀ ਜਾਇਜ਼।
ਤੇ ਲੋਨ ਵਗੈਰਾ
ਲੋਨ ਵਗੈਰਾ ਬਾਈ ਜੀ ਆਪਣਾ ਹਰਿਆਣੇ ਵਾਲੇ ਜਿਹੜੇ ਆਪਣੇ ਭਾਈ ਆ ਉਹਨਾਂ ਨੇ ਤਾਂ ਜਲਦੀ ਹੋ ਜਾਂਦਾ, ਪੰਜਾਬ ਵਾਲਿਆਂ ਨੇ ਥੋੜਾ ਟਾਈਮ ਚਾਹੀਦਾ ਆਪਾਂ ਨੂੰ।
ਠੀਕ ਹੈ ਵੀ ਉਹਦਾ ਹੋ ਜਾਂਦਾ, ਠੀਕ ਹੈ, ਹੋ ਜਾਂਦਾ, ਲੋਨ ਦੀ ਸੁਵਿਧਾ ਹੈਗੀ ਆ।
ਹੋ ਜਾਂਦਾ ਹੀ ਹੋ ਜਾਂਦਾ। ਹਾਂ ਜੀ ਹਾਂ।
ਤੇ ਟਰੈਕਟਰ ਤੁਹਾਨੂੰ ਬਾਈ ਦੇ ਕੱਲੇ ਕੱਲੇ ਟਰੈਕਟਰ ਦਾ ਰੇਟ ਦੱਸਾਂਗੇ, ਕੀ ਗੱਲਬਾਤ ਆ, ਸਾਰੀ ਡਿਟੇਲ ਸਾਂਝੀ ਕਰਾਂਗੇ। ਜੱਗੇ, ਇਹ ਤੋਂ ਕਰਦੇ ਆ ਸਟਾਰਟ ਵੀਡੀਓ।
ਇਹ 575 DI ਜੀ, ਭੂਮੀ ਪੁੱਤਰ, 2008 ਮਾਡਲ ਹੈ ਬਾਈ ਜੀ, ਪੰਜਾਬ ਨੰਬਰ ਦੇ ਵਿੱਚ ਹੈ ਜੀ।
ਕਿੰਨਾ ਮਾਡਲ ਆ ਇਹ? 575, ਠੀਕ ਹੈ, ਠੀਕ ਹੈ, 2008 ਮਾਡਲ ਆ ਜੀ, 575 PB number ਦੇ ਵਿੱਚ ਆ। ਡਬਲ ਕਲੱਚ ਆ ਕਿ ਸਿੰਗਲ ਹੀ ਆ ਇਹ?
ਹਾਂਜੀ, ਇਹ ਸਿੰਗਲ ਹੈ ਬਾਈ ਜੀ।
ਠੀਕ ਹੈ, ਸਿੰਗਲ ਕਲੱਚ ਦੇ ਵਿੱਚ ਆ।
ਟਰੈਕਟਰ ਦੇ ਟਾਇਰ ਹੈਗੇ ਆ 75 ਤੋਂ 80 ਪੈਸੇ ਜੀ।
ਠੀਕ ਹੈ।
ਕਿੱਲੀਆਂ ਵਾਲੀ ਹੁੱਕ ਹੈ ਜੀ ਟਰੈਕਟਰ ਦੇ ਨਾਲ।
ਤੇ ਜਿਵੇਂ ਜੱਗੇ ਤੇਰੀ ਗੱਲ ਵਿਚਾਲਿਆ, ਸੋਸੂ ਦਾ ਓਰੀਜਨਲ ਆ ਜਿਹੜਾ ਟਰੈਕਟਰ ਸਾਰਾ,
ਨਹੀਂ, ਥੋੜੀ ਬਹੁਤੀ ਟੱਚਿੰਗ ਹੈਗੀ ਹੈ ਬਾਈ ਜੀ, ਤੇ ਪੁਰਾਣੀ ਟੱਚਿੰਗ ਹੈ ਬਾਈ ਪਹਿਲਾਂ ਦੀ।
ਪੁਰਾਣੀ ਟੱਚਿੰਗ ਕਰਕੇ ਜਿਵੇਂ ਕਹਿੰਦੇ ਪਤਾ ਨਹੀਂ ਲੱਗਦਾ ਇੰਜਨ ਉਂਜਨ ਦਾ, ਜਿਵੇਂ ਸਾਫ਼ ਲੱਗਦਾ ਟਰੈਕਟਰ।
ਹਾਂ ਹਾਂ, ਆਪਾਂ ਨੂੰ ਵੀ ਸਾਫ਼ ਲੱਗਦਾ ਪਰ ਹੈ ਜੋ ਹੈ ਤਾਂ ਸਾਹਮਣੇ ਹੈ ਬਾਈ।
ਠੀਕ ਹੈ।
ਹਾਂ, ਇੰਜਨ ਗੇਅਰ ਦਾ ਚੰਗਾ ਟਰੈਕਟਰ ਚਲਾਈ ਦਾ ਸਾਫ਼, ਇੰਜਨ ਗੇਅਰ ਦਾ ਚਲਾਈ ਦਾ ਟਰੈਕਟਰ ਤਕਰੀਬਨ ਆਪਣੇ ਸਾਰੇ ਸਾਫ਼ ਹੋਣਗੇ ਬਾਈ।
ਤੇ ਇੰਜਨ ਗੇਅਰ ਦਾ ਊਂ ਚਲਾਈ ਦਾ ਕਿਵੇਂ ਟਰੈਕਟਰ? ਠੀਕ ਹੈ, ਠੀਕ ਹੈ। ਤੇ ਹੁਣ ਜਿਵੇਂ ਕਿ ਗੱਲ ਆ ਜਾਂਦੀ ਹੈ ਜੱਗੇ, ਤੇ ਰੇਟ ਹੈਗਾ ਤੇਰਾ 2.5 ਲੱਖ ਰੁਪਇਆ ਡਿਮਾਂਡ ਆ,
ਇਹ ਬਾਈ ਜੀ ਹਾਂ ਜਾਂ ਨਾ ਆਪਾਂ 2,20,000 ਦਾ ਦੇ ਦਾਂਗੇ।
2,20,000 ਦਾ।
ਹਾਂ ਹਾਂ ਹਾਂ, ਬਾਕੀ ਕੋਈ ਬਾਈ ਆਪਾਂ ਅੜੀ ਨਹੀਂ ਕਰਦੇ, ਉਹ ਬੇਫਿਕਰ ਹੋ ਗਏ, ਅੜੀ ਸਾਡੀ ਹੈ ਨਹੀਂ।
ਹਾਂ, ਜੈਸ ਤੇ ਨੋ, ਜਿਵੇਂ ਕਹੀਏ ਜੈਸ ਨੋ ਵਾਲਾ ਰੇਟ ਆ। ਠੀਕ ਹੈ, ਜੇ ਦੂਰੋਂ ਆਉਂਗੇ ਯਾਰ ਚੱਲ ਕੇ ਮਾਨਤਾਨ ਹੋਰ ਵੀ ਹੋ ਜੂ, ਗੁੰਜਾਇਸ਼ ਕੱਢ ਦੂ।
ਹਾਂ, ਹੋਊਗਾ ਬਾਈ, ਹੋਊਗਾ ਬਾਈ।
30,000 ਰੁਪਇਆ ਮਾਨਤਾਨ ਕਿਰਾ ਟਰੈਕਟਰ ਦੇ ਵਿੱਚੋਂ ਹੋ ਗਿਆ। ਬਾਕੀ ਯਾਰ ਜਿਹੜਾ ਤੁਹਾਡੇ ਇੱਥੇ ਆ ਕੇ ਰੇਟ ਵਾਲਾ ਕੰਮ ਆ, ਕੁਛ ਕੁ ਤਾਂ ਅਸੀਂ ਆਪ ਹੀ ਖਿੱਚ ਲੈਂਦੇ ਆ ਬਾਈ ਨੂੰ ਵੀ ਯਾਰ ਰੇਟ ਜਾਇਜ਼ ਲੈਣੇ ਆ।
ਹਾਂਜੀ, ਬਾਕੀ ਬਾਈ ਜੀ ਆਏ ਸਾਥੋਂ ਵਪਾਰੀ ਭਾਈ ਟਰੈਕਟਰ ਫੇਰ ਹੀ ਲੈ ਕੇ ਜਾਂਦੇ ਜੇ ਅਸੀਂ ਸਸਤੇ ਦਿੰਦੇ ਆ।
ਠੀਕ ਹੈ, ਵਪਾਰੀਆਂ ਕੋਲ ਵੀ ਟਰੈਕਟਰ ਇੱਥੋਂ ਜਾਂਦੇ ਆ।
ਜਾਂਦਾ ਜਾਂਦਾ ਬਾਈ, ਜਾਂਦਾ
ਕਿਆ ਬਾਤ ਆ ਯਾਰ, ਜੇ ਗੱਲਬਾਤ ਆ ਫੇਰ ਹੀ ਵਪਾਰੀ ਆਉਂਦੇ ਆ।
ਫੇਰ ਜਾਂਦਾ ਗਾ।
ਤੇ ਅੱਗੇ ਆ ਗਿਆ ਸਵਰਾਜ 744 ਜੀ।
ਇਹ ਬਾਈ ਜੀ 2009 ਮਾਡਲ ਹੈ, 9 ਦੇ ਮਾਰਕੇ ਹੈ ਟਰੈਕਟਰ ਦੇ, 9 ਦੀ ਆਰਸੀ ਹੈ, ਸਾਡਾ ਹਰਿਆਣਾ ਨੰਬਰ ਹੈ।
ਹਾਂਜੀ, ਠੀਕ ਹੈ, ਜਿਵੇਂ ਕਹੀਏ ਸਾਰਾ ਕੁਝ ਨੌ ਮਾਡਲ ਆ।
ਹਾਂਜੀ ਹਾਂਜੀ, ਇਹ ਬਾਈ ਜੀ ਅਗਲੇ ਟਾਇਰ ਹੈਗੇ ਆ 80 ਕੁ ਪੈਸੇ।
ਠੀਕ ਹੈ, ਠੀਕ ਹੈ।
ਪਿਛਲੇ ਟਾਇਰ ਡਾਊਨ ਆ ਟਰੈਕਟਰ ਦੇ।
ਠੀਕ ਹੈ।
ਮਗਰਿਆੜ ਆਪਾਂ ਕੰਪਨੀ ਚੋਂ ਲੈ ਕੇ ਨਵੇਂ ਲਾਤੇ ਸੀ, ਥੋੜੇ ਜਿਹੇ ਖਰਾਬ ਸੀ, ਆਪਾਂ ਤਿਆਰ ਨਹੀਂ ਕਰਵਾਉਂਦੇ, ਵੀ ਨਵੇਂ ਧਰ ਦਿੰਦੇ ਆ।
ਠੀਕ ਹੈ। ਮਗਰਾੜ ਹੈਗੇ ਆ ਓਰੀਜਨਲ ਲੱਗੇ ਵੇ ਸਵਰਾਜ ਕੰਪਨੀ ਵਾਲੇ।
ਬਕਾਇਦਾ ਸਵਰਾਜ ਦੀ ਮੋਹਰ ਲੱਗੀ ਆ ਮਗਰਿਆੜਾਂ ਤੇ ਬਾਈ।
ਮੋਹਰਾਂ ਤੇ ਕੈਮਰਾ ਘੁਮਾ ਦੀ, ਇੱਧਰਲੇ ਪਾਸੇ ਮੋਹਰਾਂ ਲੱਗੀਆਂ ਵਾਂ, ਸਵਰਾਜ ਕੰਪਨੀ ਦੇ ਓਰੀਜਨਲ ਮਗਰਾੜ ਲੱਗਿਆ 44 ਦੇ।
ਹਾਂਜੀ ਹਾਂਜੀ। ਰਿੰਬਾ ਰੁੰਬਾ ਦਾ ਸਾਫ ਹੈ ਟਰੈਕਟਰ ਜੀ।
ਰਿਮਾਂ ਦਾ ਪੂਰਾ ਸਾਫ ਪਿਆ, ਸੋਹ ਦਾ ਪਿਆ ਓਰੀਜਨਲ ਸਾਰਾ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਵੀ ਚੰਗਾ ਟਰੈਕਟਰ ਆ।
ਇੰਜਨ ਗੇਅਰ ਦਾ ਚੰਗਾ ਟਰੈਕਟਰ ਹੈ ਜੀ, ਕਿਰਲੋਸਕਰ ਦੇ ਇੰਜਨ ਵਿੱਚ ਹੈ।
ਕਿਰਲੋਸਕਰ ਇੰਜਨ ਦੇ ਵਿੱਚ ਇਕੱਲਾ ਬੰਪਰ ਪੇਂਟ ਆ ਜੇ ਆਪਾਂ ਗੱਲ ਕਰੀਏ ਟਰੈਕਟਰ ਦਾ।
ਹਾਂਜੀ ਹਾਂਜੀ ਹਾਂਜੀ।
ਇਹ ਮਾਡਲ ਕਿੰਨਾ ਦੱਸਿਆ ਜੀ?
ਇਹ 2009 ਮਾਡਲ ਹੈ ਬਾਈ ਜੀ।
ਡਿਮਾਂਡ ਕਿੰਨੀ ਹੈ ਜੀ ਇਹਦੀ?
ਡਿਮਾਂਡ ਤਾਂ ਬਾਈ ਕਿੰਨੀ ਕਰਵਾ ਲਾ, ਆਪਾਂ ਟਰੈਕਟਰ 2,55,000 ਦਾ ਦੇ ਦਾਂਗੇ। ਇਹ ਤੋਂ ਇਲਾਵਾ ਜੇ ਟਰੈਕਟਰ ਦੇ ਆਪਾਂ ਟਾਇਰ ਪਾਤੇ, 70 ਪੈਸੇ ਪਾਤੇ, 80 ਪੈਸੇ ਪਾਤੇ, ਫਿਰ ਟਰੈਕਟਰ ਆਪਾਂ ਦੇ ਦਾਂਗੇ 2 ਲੱਖ, 2 ਲੱਖ 2 ਐਵੇਂ ਟਰੈਕਟਰ 255 ਦਾ, ਟਾਇਰ ਪਾ ਕੇ ਆਪਾਂ 70 ਕੁ ਪੈਸੇ ਟਾਇਰ ਪਾਵਾਂਗੇ ਬਾਈ, 70 80 ਪੈਸੇ, 2 ਲੱਖ ਦੇ 70,000 ਦਾ ਟਰੈਕਟਰ ਦੇ ਦਾਂਗੇ,
ਠੀਕ ਹੈ। ਹਾਂ, ਠੀਕ ਹੈ। ਜੇ ਐਵੇਂ, ਠੀਕ ਹੈ, ਠੀਕ ਹੈ, ਜੇ ਐਵੇਂ ਲੈ ਕੇ ਜਾਣਾ ਜਾਂ 2.5 ਦਾ ਲੈ ਜਿਓ, 2.5 ਦਾ ਲੈ ਜਿਓ ਯਾਰ, ਐਵੇਂ ਲੈ ਕੇ ਜਾਣਾ।
ਦੇ ਦਾਂਗੇ ਬਾਈ। ਹਾਂਜੀ
ਅੱਗੇ ਆ ਗਿਆ ਜੀ ਫਾਰਮ ਟਰੈਕ 60 PB03, ਬਠਿੰਡੇ ਦਾ ਨੰਬਰ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ
ਬਠਿੰਡੇ ਦਾ ਨੰਬਰ ਆ ਟਰੈਕਟਰ ਦਾ। ਟਾਇਰਾਂ ਕੰਨੀਆਂ ਜੇ ਗੱਲ ਕਰੀਏ ਚੰਗੇ ਪਏ ਆ ਟਾਇਰ ਟਰੈਕਟਰ ਦੇ।
ਹਾਂਜੀ। ਅਗਲੇ ਟਾਇਰ ਇਹਦੇ ਹੈਗੇ ਆ ਜੀ, ਇਹ 2000, ਪਹਿਲਾਂ ਦੱਸ ਦਈਏ, 2008 ਮਾਡਲ ਹੈ ਜੀ, ਬਠਿੰਡਾ ਨੰਬਰ ਹੈ।
8 ਮਾਡਲ ਆ, ਬਠਿੰਡਾ ਨੰਬਰ ਆ।
ਹਾਂਜੀ। ਟਰੈਕਟਰ ਦੇ ਅਗਲੇ ਟਾਇਰ 80 ਪੈਸੇ ਹੈ ਜੀ ਗੁੱਡੀਅਰ ਦੇ ਸਹੀ, ਪਿਛਲੇ 70 ਤੋਂ 75 ਪੈਸੇ ਹੈ ਜੀ BKT company ਦੇ।
ਹਾਂਜੀ, BKT ਦੇ ਪਿਛਲੇ ਟਾਇਰ ਹੈਗੇ ਆ BKT company ਦੇ।
ਹਾਂ, ਟਰੈਕਟਰ ਆਪਣੇ ਕੋਲ ਵੀਰੇ ਸਵੇਰੇ ਆਇਆ ਇਹ ਪੂਰੀ ਟਰੈਕਟਰ ਆਪਾਂ।
ਠੀਕ ਹੈ, ਸਵੇਰੇ ਆਇਆ ਤੇ ਸਵੇਰੇ ਆਏ ਦੇ ਅਵਸ਼ੇਸ਼ ਪਏ ਆ ਹਜੇ, ਧੋਤਾ ਨਹੀਂ ਟਰੈਕਟਰ, ਜਿਵੇਂ ਕਿਸਾਨ ਵੀਰ ਤੋਂ ਆਇਆ ਜਾਂ ਓਰੀਜਨਲ ਉਵੇਂ ਹੀ ਪਿਆ ਟਰੈਕਟਰ ਹਜੇ।
ਹਾਂ ਹਾਂ, ਧੋਤਾ ਨਹੀਂ। ਹਾਂ, ਰਿੰਬਾ ਰੁੰਬਾ ਦਾ ਸਾਫ ਟਰੈਕਟਰ ਪਿਆ ਵੀ, ਥੱਲੋਂ ਬਾਡੀ ਲਾਈਨ ਦਾ ਵੀ ਚੰਗਾ ਟਰੈਕਟਰ, ਉਹ ਵੀ ਦੱਸੀ ਜਾਂਦਾ ਬਾਈ, ਮੈਲਾ ਟਰੈਕਟਰ ਵੀ ਦੱਸੀ ਜਾਂਦਾ ਸਰ।
ਠੀਕ ਹੈ, ਰੰਗ ਦੱਸੀ ਜਾਂਦਾ। ਇਧਰਲੇ ਪਾਸੇ ਦੇਖੋ, ਧੋਤਾ ਧੋਤਾ ਹੈ ਨਹੀਂ ਨਾ, ਤਾਂ ਵੀ ਪੂਰਾ ਚਮਕਦਾ ਟਰੈਕਟਰ, ਇੰਜਨ ਗੇਅਰ ਦਾ ਰੰਗ ਪੂਰਾ ਪਿਆ, ਮਗਰਾੜਾਂ ਦਾ ਵੀ ਪੂਰਾ ਸਾਫ ਆ ਟਰੈਕਟਰ।
ਹਾਂ, ਸ਼ੋਸ਼ਾ ਦਾ ਸਾਫ ਹੈ, ਮਗਰਿਆੜਾਂ ਦਾ ਬਹੁਤ ਸਾਫ ਆ ਬਾਈ।
ਤੇ ਇਹਦੀ ਫਿਰ ਜੱਗੇ ਡਿਮਾਂਡ ਮੂਡ ਕਿੰਨੀ ਕਰੀ ਆ ਟਰੈਕਟਰ ਦੀ ਆਪਾਂ 60 ਦੀ ਬਈ?
ਡਿਮਾਂਡ ਇਹਦੀ ਬਾਈ ਜੀ ਆਏ ਆ, ਡਿਮਾਂਡ ਤਾਂ ਇਹਦੀ ਆਪਾਂ ਕਰੀਏ 2,71,000 ਰੁਪਿਆ,
ਠੀਕ ਹੈ, ਕਿੰਨੇ ਦਾ ਹੋ ਜੂ?
ਇਹ ਆਪਾਂ 40 ਦਾ ਰੇਟਰ ਦੇ ਦਾਂਗੇ।
40 ਦਾ ਇਹ ਲੈ ਜਾਓ, 31,000 ਮਾਨਤਾ ਨਹੀਂ ਚ ਹੋ ਜੂ, ਸੋਚ ਕੇ ਜੇ ਦੱਸਦਾ ਜੱਗਾ।
ਹਾਂ, ਸੋਚ ਕੇ ਤਾਂ ਆਏ ਆ ਬਾਈ, ਜੇ ਮੈਂ 2.5 ਕਹਿੰਦਾ ਤੇ ਇੱਥੋਂ ਘਟਵਾਉਂਦਾ ਸੋਹਣਾ ਨਹੀਂ ਲੱਗਦਾ, ਤੂੰ ਪਹਿਲਾਂ ਹੀ ਤੇਰਾ ਮਾਣ ਰੱਖ ਗਿਆ ਆਪਾਂ।
ਠੀਕ ਸਹੀ, ਠੀਕ ਹੈ। ਅੱਗੇ ਆ ਗਿਆ ਜੀ ਐਸਰ 241।
ਇਹ 2020 ਮਾਡਲ ਦਾ ਜੀ, ਟਾਇਰ ਟਰੈਕਟਰ ਦੇ ਨਵੇਂ ਆ ਚਾਰੇ।
ਠੀਕ ਹੈ, ਚਾਰੇ ਟਾਇਰ ਜਮਾ ਨਵੇਂ ਆ ਟਰੈਕਟਰ, ਟਰੈਕਟਰ ਵੀ ਨਵੇਂ ਹੀ ਪਿਆ ਯਾਰ ਜਮਾ।
ਹਾਂ, ਐਲਨਾਬਾਦ ਨੰਬਰ ਹੈ ਜੀ, ਪੰਜਾਬ ਵਾਲੇ ਵੀਰਾਂ ਲਈ NOC ਮਿਲੂਗੀ।
ਠੀਕ ਹੈ, NOC ਮਿਲ ਜੂ, ਟਰੈਕਟਰ ਪਿਆ ਪੂਰੇ ਚੰਗਾ ਮਿੱਤਰੋ।
ਹਾਂ, ਟਰੈਕਟਰ ਦੇਣਾ ਬਾਈ ਆਪਾਂ ਯੈਸ ਨੋ 2,45,000 ਦਾ ਮੁੱਲ।
2,45,000 ਦਾ ਸੱਜਣੋ ਇਹ ਟਰੈਕਟਰ ਮਾੜਾ ਨਹੀਂ, ਕਿਉਂਕਿ ਯਾਰ ਮਤਲਬ ਨਵਾਂ ਇਹ 4-5 ਲੱਖ ਦਾ ਹੋਣਾ ਹਨਾ।
ਇਹ ਬਾਈ ਜੀ ਬਸ ਹੁਣ ਤਕਰੀਬਨ ਇਹ 4 ਤੋਂ ਘੱਟ ਮਿਲ ਜਾਂਦਾ GST ਕਰ।
ਅੱਛਾ, GST ਕਰਕੇ।
ਇਹ ਟਰੈਕਟਰ ਵੀ ਆਪਾਂ 20 3-3 ਲੱਖ ਦੇ ਵਿੱਚ ਹੈ। ਚਲੋ ਬਈ ਆਪਾਂ ਆਪਣਾ ਵੀ ਰੇਟ ਘਟਿਆ, ਹਰ ਇੱਕ ਦਾ ਘਟਿਆ ਬਈ।
ਠੀਕ ਹੈ, ਤੇ ਟਰੈਕਟਰ ਦੀ ਕੰਡੀਸ਼ਨ ਪਤਾ ਕੀ ਹੈ, ਟਰੈਕਟਰ ਦੀ ਕੰਡੀਸ਼ਨ ਬੜੀ ਨਵੀਂ ਪਈ ਆ। ਇੱਧਰਲੇ ਪਾਸੇ ਕੱਲਾ ਕੱਲਾ ਦੇਖ, ਰੰਗ ਪੁਆਇੰਟ ਦਾ ਸਾਰਾ ਯਾਰ ਉਵੇਂ ਹੀ ਪਿਆ ਜਿਵੇਂ 20 ਮਾਡਲ ਆ।
ਬਾਕੀ ਮੇਨ ਚੀਜ਼ ਬਈ ਤੂੰ ਸਾਰੇ ਟਰੈਕਟਰ ਆਪਣੇ ਲੇਪਾ ਪੋਚੀ ਨਹੀਂ ਹੋਊਗੀ।
ਲੇਪਾ ਪੋਚੀ, ਉਹੀ ਗੱਲ ਮੈਂ ਪਹਿਲਾਂ ਉਹ ਦਿਖਾਇਆ, ਹਜੇ ਤੁਹਾਨੂੰ ਹੋਰ ਵੀ ਦਿਖਾਵਾਂਗੇ ਚੀਜ਼ਾਂ ਇਹੋ ਜਿਹੀਆਂ।
ਹਾਂ ਹਾਂ,
ਲੇਪਾ ਪੋਚੀ ਵਾਲਾ ਕੰਮ ਹੈ ਨਹੀਂ, ਤੇ ਜਾਲੇ 'ਚ ਵੀ ਲੱਗੇ ਪਏ ਆ।
ਜਿਵੇਂ ਖੜੇ ਆ ਖੜੇ ਆਪਾਂ ਕੰਮ ਲੈਂਦੇ ਆ ਬਾਈ ਇਹਨਾਂ ਤੋਂ, ਖੇਤੀ ਕਰਦੇ ਅਸੀਂ ਦੋ ਤਿੰਨ ਜਣੇ ਪਾਰਟਨਰ ਹੈ, ਟਰੈਕਟਰ ਆਪਣੇ ਖੇਤ ਵੀ ਕੰਮ ਕਰੀ ਜਾਂਦੇ, ਇਹਨਾਂ ਤੋਂ ਕੰਮ ਲੈਂਦੇ ਆਪਾਂ।
ਪਰ ਠੀਕ ਹੈ, ਇਹ ਟਰੈਕਟਰ ਇਹੋ ਜਿਹਾ ਖਰਚਾ ਘੱਟ ਆ ਟਰੈਕਟਰ ਦਾ, ਜਿਵੇਂ ਕਿ ਇਹ ਕੰਮ ਬਹੁਤ ਦਿੰਦਾ ਯਾਰ, ਵੱਡੇ ਟਰੈਕਟਰ ਦੇ ਨਾਲ ਤਾਂ ਪੂਰੀ ਕੰਮ ਦਿੰਦਾ ਟਰੈਕਟਰ ਇਹ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਪੂਰਾ ਚੰਗਾ ਟਰੈਕਟਰ ਪਿਆ, 2.5 ਲੱਖ ਰੁਪਏ ਦਾ ਜੀ।
ਨਹੀਂ, 45 ਦਾ ਦੇ ਦਾਂਗੇ ਬਾਈ।
45 ਦਾ ਇਹ ਲੈ ਜਾਓ ਜੀ, 2,45,000 ਦਾ ਇਹ ਟਰੈਕਟਰ ਮਿਲ ਜੂ।
ਹਾਂਜੀ।
ਤੇ ਅੱਗੇ ਆ ਗਿਆ ਜੀ ਸੋਨਾਲੀਕਾ DI 750, ਤੇ ਇਹ ਹੁਣ ਟ੍ਰੈਂਡਿੰਗ 'ਚ ਚੱਲਦਾ।
ਹਾਂਜੀ, ਇਹ ਬਾਈ ਜੀ 2012 ਮਾਡਲ ਹੈ।
ਹਾਂਜੀ।
ਬਠਿੰਡੇ ਦਾ ਨੰਬਰ ਹੈ।
ਹਾਂਜੀ।
ਅਗਲੇ ਟਾਇਰ ਟਰੈਕਟਰ ਦੇ ਨਾਲ ਦੇ 12 ਦੇ ਮਾਰ ਕੇ ਵੀ ਪਏ ਆ। ਪਿਛਲੇ ਟਾਇਰ ਇਹਦੇ ਨਾਲ ਦੇ ਆਪਾਂ ਲਵਾ ਤੇ, ਇਹ ਦੂਜੀ ਵਾਰ ਦੀ ਜੋੜੀ ਨਵੀਂ ਆਪਾਂ ਪਾਈ ਹੈ।
ਜੇਕੇ ਦੇ ਟਾਇਰ ਲੱਗਿਆ ਜਮਾ ਨਵੇਂ।
ਇਹ ਜੇਕੇ ਦਾ ਟੌਪ ਵਾਲਾ ਮਾਡਲ ਹੈ ਜੀ, ਇਹਦੀ ਗੁੱਡੀ ਵੱਡੀ ਹੈ।
ਗੁੱਡੀ ਜਿਵੇਂ ਕਰੀਏ ਸ਼ੇਪ ਹੀ ਦੱਸੀ ਜਾਂਦੀ ਹੈ ਗੁੱਡੀ ਦੀ।
ਹਾਂਜੀ ਹਾਂਜੀ ਬਾਈ ਜੀ।
ਗੁੱਡੀ ਵੱਡੀ ਆ, ਜੇਕੇ ਦੇ ਟਾਇਰ ਹੈਗੇ ਆ ਨਵੇਂ, 12 ਮਾਡਲ ਆ, ਪਾਵਰ ਸਟੀਅਰਿੰਗ ਆ। ਇਹ ਐ ਮੰਨ ਲਓ ਸੋਨਾਲੀਕਾ 50 ਜਿਹੜਾ 12 13 ਚ ਸਿੰਪਲ ਵੀ ਆਇਆ ਇਹ, ਪਰ ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਟਰੈਕਟਰ।
ਹਾਂਜੀ ਹਾਂ। ਹਾਂਜੀ ਹਾਂਜੀ ਬਾਈ ਜੀ। ਇਹਦੇ ਹਾਂਜੀ ਹਾਂਜੀ।
12 ਮਾਡਲ, ਪਾਵਰ ਸਟੀਅਰਿੰਗ, ਖੂਬੀਆਂ ਇਹਦੇ 'ਚ ਹੈਗੀਆਂ ਸਾਰੀਆਂ, ਟਾਇਰ ਜਮਾ ਨਵੇਂ ਆ ਤੇ ਰੰਗ ਪੇਂਟ ਦਾ ਓਰੀਜਨਲ ਪਿਆ।
ਹਾਂ, ਟਰੈਕਟਰ ਬਾਈ 3.5 ਲੱਖ ਦਾ ਦੇਣਾਗਾ ਆਪਾਂ ਜੈਸ ਜਾਨੂੰ।
3.5 ਲੱਖ ਦਾ ਲੈ ਜਾਓ, 3.81 ਡਿਮਾਂਡ ਕਰੀ ਸੀ, 3.5 ਦਾ ਲੈ ਜਾਓ, 31,000 ਮਾਨਤਾਨ ਹੋਊ।
ਹਾਂ ਜੀ ਹਾਂ।
ਟਰੈਕਟਰ ਪਿਆ ਪੂਰੀ ਚੰਗਾ ਸੱਜਣੋ, ਇਹ ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊ।
ਪੂਰਾ ਸਾਫ ਟਰੈਕਟਰ ਆ ਬਾਈ।
ਤੇ ਹੁਣ ਜੇ ਕੋਈ ਵੀਰ ਕਹਿੰਦਾ ਮੈਨੂੰ ਘੱਟ ਖਰਚੇ ਵਾਲਾ ਚਾਹੀਦਾ, 265 ਖੜਾ ਇੱਧਰਲੇ ਪਾਸੇ, ਇੱਕ 275 ਵੀ ਖੜਾ।
ਹੂੰ ਹੂੰ। ਹਾਂਜੀ ਹਾਂਜੀ। ਇਹ ਬਾਈ ਜੀ 265 1995 ਮਾਡਲ ਹੈ।
ਹਾਂਜੀ,
ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਠੀਕ ਪਈ ਹੈ। ਜਿਵੇਂ ਆਹ ਚੀਜ਼ਾਂ ਨਹੀਂ ਗਲ ਜਾਂਦੀ ਹੈ, ਸ਼ੋਸ਼ ਵਗੈਰਾ ਆਹ ਸਾਫ਼ ਪਈ ਹੈ, ਜਿੰਨਾ ਪਿਆ ਸੁੱਕਾ ਪਿਆ ਹੈਗਾ।
ਠੀਕ ਹੈ। 31 ਸਾਲ ਹੋ ਗਿਆ ਇਹਨੂੰ ਟਰੈਕਟਰ ਨੂੰ ਮਿੱਤਰੋ, 95 ਮਾਡਲ ਆ।
ਹਾਂ, ਅਗਲੇ ਟਾਇਰ ਡਾਊਨ ਆ ਟਰੈਕਟਰ ਦੇ, ਪਿਛਲੇ MRF company ਦੇ 60 ਕੁ ਪੈਸੇ ਮੰਨੋ। ਚਲੋ ਉੱਚੇ ਨੀਚੇ ਹੋ ਸਕਦੇ, 55 ਵੀ ਰਹਿ ਸਕਦੇ, 65 ਵੀ ਹੋ ਸਕਦੇ ਬਾਈ।
ਠੀਕ ਹੈ, ਠੀਕ ਹੈ। ਖਰਚਾ ਤੇਲ ਦਾ ਬਹੁਤ ਘੱਟ।
ਹਾਂ, ਠੀਕ ਹੈ ਟਰੈਕਟਰ ਬਾਈ, ਵੀ ਮਾਜਨੇ ਦੇ ਹਿਸਾਬ ਨਾਲ ਭਾਈ, ਮਾਡਲ ਦੇ ਹਿਸਾਬ ਨਾਲ ਠੀਕ ਆ ਬਾਈ ਟਰੈਕਟਰ।
ਇੰਜਨ ਗੇਅਰ ਦਾ ਕਿਵੇਂ ਆ ਜੱਗੇ ਚਲਾਈ ਦਾ ਟਰੈਕਟਰ? ਹੂੰ, ਠੀਕ ਹੈ।
ਆਪਾਂ ਕੱਟਿਆ ਹੋਇਆ ਟਰੈਕਟਰ ਹੈ।
ਤੇ ਇਹਦੀ ਡਿਮਾਂਡ ਹੈਗੀ 1,31,000 ਰੁਪਇਆ।
ਹਾਂ, ਇਹ 1.15 ਦਾ ਕੱਟਿਆ ਬਾਈ, ਆਪਾਂ 1.15 ਦੇ ਦੇ ਦਿਆਂਗੇ।
1.15 ਹੀ ਦੇ ਦਾਂਗੇ, 1.15 ਦੀ ਇਹ ਲੈ ਜਾਓ ਯਾਰ।
ਹਾਂ।
ਜਿਵੇਂ ਕਰੀ
ਬਾਕੀ ਤੁਹਾਡੀ ਵੀਡੀਓ ਵੇਖ ਕੇ ਆਉਂਦਾ ਬਾਈ, ਦਿਲੋਂ ਕਹਿਣਾਗਾ, ਖੁਸ਼ੀ ਵਜੋਂ ਕਹਿੰਦਾ, 1.10 ਦਾ ਦੇ ਦਿਆਂਗੇ।
ਹਾਂ, 1.10 ਦਾ 5 ਹੋਰ ਮਾਨਤਾਨ ਹੋ ਜੂ।
ਹਾਂ,
ਨਿੱਕੇ ਜਿਹੇ ਟਰੈਕਟਰ ਦੇ ਵਿੱਚੋਂ ਵੀ ਜੇ ਆਪਾਂ ਗੱਲ ਕਰੀਏ, 21,000 ਰੁਪਏ ਸਾਗਨ ਸਕੀਮ ਵਾਲਾ ਕੰਮ ਹੋ ਗਿਆ, ਮਾਨਤਾਨ ਹੋ ਜੂ।
ਕਰਤਾ ਕਰਤਾ ਬਾਈ। ਹਾਂ, ਇਹ ਬਾਈ ਜੀ 2007 ਮਾਡਲ ਹੈ, ਮਹਿੰਦਰਾ B275 DI TU ਭੂਮੀ ਪੁੱਤਰ, ਹਾਈ ਸਪੀਡ ਵਾਲਾ ਟਰੈਕਟਰ ਆ ਬਾਈ।
ਤੇ ਹਾਂਜੀ ਹਾਂਜੀ, ਠੀਕ ਹੈ,
ਅਗਲੇ ਟਾਇਰ 70 80 ਪੈਸੇ। ਇਹ ਟਰੈਕਟਰ ਵੀ ਕੱਲ੍ਹ ਆਇਆ ਆਪਣੇ ਕੋਲੇ।
ਠੀਕ ਹੈ। ਟੀਜੂ ਵਾਲਾ ਆ ਗਿਆ ਜੀ ਇਹ, ਮੋਟੀ ਕਰੈਂਕ ਵਾਲਾ।
ਹਾਂਜੀ, ਪਿਛਲੇ ਟਾਇਰ MRF ਦੇ ਅੱਧੋਂ ਮਰਦੇ ਆ ਜੀ।
ਠੀਕ ਹੈ।
ਇੰਜਨ ਗੇਅਰ ਦਾ ਚਲਾਵੇ ਦਾ ਸਾਫ਼ ਹੈ ਟਰੈਕਟਰ ਬਾਈ।
ਇੰਜਨ ਗੇਅਰ ਦਾ ਸਾਫ ਆ ਟਰੈਕਟਰ, ਚਲਾਵੇ ਦਾ ਵੀ ਚੰਗਾ ਪਿਆ, ਟਾਇਰ ਤੁਹਾਡੇ ਸਾਹਮਣੇ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ।
ਤੇ ਬਾਈ ਜੀ 1.5 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
1.5 ਲੱਖ ਦਾ 275 ਮਿੱਤਰੋ ਆ ਲੈ ਜਾਓ, 1.5 ਲੱਖ ਰੁਪਏ ਦਾ ਭੂਮੀ ਪੁੱਤਰਾ ਟਰੈਕਟਰ, ਜਮੀ ਨਵੀਂ ਕੰਡੀਸ਼ਨ ਦਾ ਪਿਆ।
ਹਾਂ। ਹਾਂਜੀ।
ਜੇ ਗੱਲ ਕਰੀਏ, ਹਜੇ ਧੋਤਾ ਹੋਵੇ ਤਸੱਲੀ ਜੀ ਨਾਲ, ਰੰਗ ਨਵਾਂ ਨਿਕਲੇ ਥੱਲੇ ਇੰਜਨ ਦਾ ਵੀ।
ਇਹ ਬਾਈ ਐਂ ਨੇ ਆਪਣੇ ਮਾਲ ਮੱਲਾ ਨਾਲ ਦੀ ਨਾਲ ਹੀ ਨਿਕਲੀ ਜਾਂਦਾ, ਨਾਲ ਦੀ ਨਾਲ ਹੀ ਆਈ ਜਾਂਦਾ ਹੈਗਾ।
ਠੀਕ ਹੈ, ਲਿਪਾ ਪੋਚੀ ਵਾਲਾ ਕੰਮ ਨਹੀਂ ਹੁੰਦਾ।
ਨਹੀਂ ਨਹੀਂ, ਉਹ ਨਹੀਂ ਬਾਈ, ਟਾਈਮ ਹੀ ਹੈ ਨਹੀਂ ਇੰਨਾ ਯਾਰ।
ਠੀਕ ਹੈ। ਤੇ ਅੱਗੇ ਆ ਗਿਆ ਜੀ ਸਸਤੇ ਰੇਟ ਵਾਲਾ ਹਾਲੈਂਡ 3630।
2006 ਮਾਡਲ ਹੈ ਜੀ।
ਹਾਂਜੀ,
ਇਹ PB 29 ਮੋਗੇ ਦਾ ਨੰਬਰ ਹੈ ਜੀ।
ਮੋਗੇ ਦਾ ਨੰਬਰ ਆ, 16 ਦੇ ਟਾਇਰਾਂ ਵਾਲਾ ਟਰੈਕਟਰ ਇਹ।
ਟਰੈਕਟਰ ਦੇ ਟਾਇਰ 80 ਪੈਸੇ ਹੈ ਜੀ।
ਹਾਂਜੀ
ਇੰਜਨ ਗੇਅਰ ਦਾ, ਚਲਾਵੇ ਦਾ ਟਰੈਕਟਰ ਸਾਫ਼ ਹੈ।
ਹਾਂਜੀ।
ਕੰਡੀਸ਼ਨ ਵੀ ਟਰੈਕਟਰ ਦੀ ਮਾਡਲ ਦੇ ਨਾਲ ਹਿਸਾਬ ਨਾਲ ਸਾਫ਼ ਹੈ, ਵਧੀਆ
ਜੇ ਮਾਡਲ ਦੇ ਹਿਸਾਬ ਨਾਲ ਗੱਲ ਕਰੀਏ, ਟਰੈਕਟਰ ਪਿਆ ਜੱਗੇ ਤੇਰਾ ਪੂਰਾ ਸਾਫ ਇਹ।
ਸਾਫ਼ ਪਿਆ ਟਰੈਕਟਰ ਬਾਈ।
ਇਹ ਮਾਡਲ ਕਿੰਨਾ ਦੱਸਿਆ ਜੀ? 6 7 6 ਮਾਡਲ ਆ, 6 ਮਾਡਲ ਆ।
2006 ਮਾਡਲ ਹੈ ਬਾਈ ਜੀ।
6 ਮਾਡਲ ਦੇ ਹਿਸਾਬ ਨਾਲ ਟਰੈਕਟਰ ਮਿੱਤਰੋ ਪੂਰਾ ਚੰਗਾ ਪਿਆ। ਤੇ ਗੇਅਰ ਇੰਜਣ ਦਾ ਕਿਵੇਂ ਆ ਜੱਗੇ ਇਹ?
ਹਾਂਜੀ, ਚੰਗਾ ਟਰੈਕਟਰ ਹੈ ਬਾਈ।
ਠੀਕ ਹੈ, ਗੇਅਰ ਇੰਜਣ ਦਾ ਚੰਗਾ, ਤਸੱਲੀ ਸੱਜਣੋ ਬਾਕੀ ਤੁਸੀਂ ਆ ਕੇ ਕਰਨੀ ਹੈ ਯਾਰ।
ਇਹ ਬਾਈ ਜੀ 100% ਆਪਣਾ ਟਰੈਕਟਰ ਜ਼ਿਮੀਂਦਾਰ ਦੇ ਸਿੱਧਾ ਘਰੋਂ ਖਰੀਦਿਆ ਹੋਊਗਾ।
ਠੀਕ ਹੈ, PB 29 ਮੋਗੇ ਦਾ ਨੰਬਰ ਆ ਟਰੈਕਟਰ ਦਾ, 6 ਮਾਡਲ ਆ ਹਾਲੈਂਡ ਇਹ, 2,95,000 ਰੁਪਏ ਡਿਮਾਂਡ ਆ ਜੱਗੇ, ਕਿੰਨੇ ਦਾ ਦੇਂਗਾ ਟਰੈਕਟਰ ਇਹ?
ਹਾਂ, ਹਾਂਜੀ ਹਾਂਜੀ। 2.5 ਲੱਖ ਦਾ ਵੱਡੇ ਭਾਈ।
2.5 ਲੱਖ ਰੁਪਏ ਦਾ ਹਾਲੈਂਡ ਲੈ ਜਾਓ 3730 ਮਿੱਤਰੋ, 16 ਦੇ ਟਾਇਰਾਂ ਵਾਲਾ।
ਹਾਂਜੀ
45,000 ਰੁਪਇਆ ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚੋਂ। ਟਰੈਕਟਰ ਦੇ ਇੱਧਰਲੇ ਪਾਸੇ ਵੀ ਹੁਣ ਕੈਮਰਾ ਮਾਰਦੇ, ਟਰੈਕਟਰ ਪੂਰੇ ਚੰਗਾ ਪਿਆ।
ਹਾਂਜੀ ਹਾਂ
ਜਿਵੇਂ 6 ਮਾਡਲ ਆ ਯਾਰ, ਕਿਸੇ ਕੱਲਾ ਕੱਲਾ ਜੋੜ ਇੱਧਰ ਦਿਖਾ, ਇੱਧਰਲੇ ਭਾਫ ਤੱਕ ਨਹੀਂ ਹੈਗੀ ਕਿਸੇ ਪਾਸੇ। ਜਿਵੇਂ ਜੱਗਾ ਤੂੰ ਨਹੀਂ, ਜਿਵੇਂ ਕਿ ਤਸੱਲੀ ਨਾਲ ਟਰੈਕਟਰ ਡੀਲਰਾਂ ਵਾਲੀ ਲੇਪਾ ਪੋਚੀ ਨਹੀਂ ਕਰਦਾ, ਉਸ ਹਿਸਾਬ ਨਾਲ ਬਾਕੀ ਟਰੈਕਟਰਾਂ ਜਿਵੇਂ ਜੋੜ ਦੇ ਉੱਤੇ ਮਾੜੀ ਮੋਟੀ ਭਾਫ ਜੀ ਵੀ ਹੁੰਦੀ ਹੈ, ਰੇਤਾ ਜੰਮਿਆ, ਉਹ ਵੀ ਹੈ ਨਹੀਂ, ਜਮਾ ਸਾਫ਼ ਪਿਆ ਟਰੈਕਟਰ।
ਹਾਂਜੀ। ਹਾਂ, ਨਹੀਂ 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 ਨਹੀਂ, ਉਹ ਕੰਮ ਨਹੀਂ ਬਾਈ, ਨਹੀਂ।
2.5 ਲੱਖ ਰੁਪਏ ਦਾ ਲੈ ਜਾਓ 6 ਮਾਡਲ ਹਾਲੈਂਡ ਇਹ।
ਹਾਂਜੀ
ਤੇ ਨਾਲ ਆ ਗਿਆ XM Swaraj ਜੀ।
ਹਾਂਜੀ, ਇਹ ਸਾਡੇ ਏਰੀਏ ਦੀ ਸ਼ਾਨ ਆ ਬਾਈ, ਮੇਰਾ ਫੇਵਰੇਟ ਟਰੈਕਟਰ ਹੈ।
ਠੀਕ ਹੈ, 2012 ਮਾਡਲ ਆ, ਸਾਈਡ ਗੇਅਰ ਦੇ ਵਿੱਚ ਆ, 3 ਸਪੀਡ ਜੀ।
ਸਾਈਡ ਗੇਅਰ ਆ। ਨਹੀਂ, 2 ਸਪੀਡ ਹੁੰਦਾ ਜੀ ਇਹਦਾ, ਇੰਜਨ ਵੱਡਾ ਹੁੰਦਾ ਜੀ ਆਮ 855 ਨਾਲੋਂ।
ਠੀਕ ਹੈ, 2 ਸਪੀਡ ਆ। ਠੀਕ ਹੈ,
ਇਹ ਬਾਈ ਜੀ ਪਹਿਲਾਂ ਲੋਕ ਇਹਨੂੰ ਬਿਨਾਂ ਮਾਰਕੀਟ ਵਾਲਾ ਕਹਿੰਦੇ ਸੀ, ਅੱਜ ਦੇ ਭਾਅ ਦੀ ਮੇਰੇ ਲਈ ਤਾਂ ਇਹ ਹੀਰੋ ਆ ਬਾਈ, ਕਿਉਂਕਿ ਮੁੱਲ ਟਰੈਕਟਰ ਦਾ ਘੱਟ ਹੈ ਬਾਈ, ਖੂਬੀਆਂ ਜ਼ਿਆਦੇ ਹੈ।
ਹਾਂਜੀ, ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਮੇਨ ਚੀਜ਼ 3 ਸਪੀਡ ਸੌਖਾ ਹੋ ਜਾਂਦਾ, ਸਾਈਡ ਗੇਅਰ ਦੇ ਵਿੱਚ ਆ ਬਾਈ, ਡੀਜ਼ਲ ਖਰਚਾ ਘੱਟ ਆ ਬਾਈ ਇਹਦਾ, ਇੰਜਨ ਵੱਡਾ, ਜ਼ੋਰ ਮਾਰਦਾ, ਟਰੈਕਟਰ ਖੜਾ ਨਹੀਂ ਹੁੰਦਾ।
ਸਾਈਡ ਗੇਅਰ ਦੇ ਵਿੱਚ
ਕਿਰਾਏ ਵਾਲੇ ਵੀਰਾਂ ਲਈ ਵੀ ਇਹਦਾ ਖਾਸੀਅਤ ਇਹ ਹੈ, ਅੱਗਾ ਨਹੀਂ ਚੱਕਦਾ।
ਖਾਸੀਅਤ ਹੈ, ਅੱਗਾ ਚੱਕਦਾ ਨਹੀਂ।
ਬਹੁਤ ਕਾਮਯਾਬ ਟਰੈਕਟਰ ਹੈ ਬਾਈ।
ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦੇ ਆ, ਜਿਹੜੇ ਹੁਣ ਆਏ ਹੈਗੇ 855, ਉਹਨਾਂ ਦੇ ਵਿੱਚ ਇਹਦੇ ਵਾਲਾ ਇੰਜਣ ਆ।
ਹਾਂ, ਉਹੀ ਟਰੈਕਟਰ ਹੈ ਇਹ, ਇਹਦੇ ਵਾਲਾ ਇੰਜਨ ਹੈ।
12 ਦੇ ਵਿੱਚ ਕੰਪਨੀ ਨੇ ਇਹ ਇੰਜਣ ਕੱਢੇ ਸੀਗੇ 12 ਵਾਲਾ, ਉਹੀ ਇੰਜਣ ਹੁਣ ਮਿੱਡੇ ਜਿਹੜੇ ਕੱਢੇ ਇਹਨਾਂ ਨੇ 855, ਉਹਨਾਂ ਦੇ ਵਿੱਚ ਇਹ ਇੰਜਣ ਲੱਗਿਆ ਵਾ।
ਹਾਂਜੀ ਹਾਂ, ਮੈਂ ਕਹਿੰਦਾ ਬਾਈ ਜੀ ਆਪਣੀ ਬਿੱਲ ਬੁੱਕ ਦੇਖੋ ਜਾ ਕੇ, ਇਹ ਟਰੈਕਟਰ ਤੁਹਾਨੂੰ ਚੌਥਾ ਪੰਜਵਾਂ ਪੇਜ ਇਹ ਟਰੈਕਟਰ ਹੀ ਵਿਕਿਆ ਮਿਲੂਗਾ।
ਠੀਕ ਹੈ, ਠੀਕ ਹੈ, 12 ਮਾਡਲ ਆ,
XM ਕਾਮਯਾਬ ਟਰੈਕਟਰ ਆ ਬਾਈ। ਇਹ ਟਰੈਕਟਰ ਬਾਈ ਜੀ 3,75,000 ਦਾ ਟਰੈਕਟਰ ਦੇ ਦਾਂਗੇ ਆਪਾਂ।
4,11,000 ਡਿਮਾਂਡ ਆ, 3,75,000 ਦਾ ਟਰੈਕਟਰ ਇਹ ਲੈ ਜਿਓ।
ਹਾਂ, ਟਾਇਰ ਅਪੋਲੋ ਦੇ 90-95 ਪੈਸੇ ਹੈ, ਚਾਰੇ ਕੰਪਨੀ ਦੇ ਟਾਇਰ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ, ਇੰਜਨ ਗੇਅਰ ਦਾ ਚੰਗਾ ਟਰੈਕਟਰ ਹੈ ਬਾਈ।
ਠੀਕ ਹੈ, ਤੇ 46,000 ਮਾਨਤਾਨ ਹੋ ਜੂ। ਇੰਜਣ ਗੇਅਰ ਦਾ ਤਾਂ ਮੈਂ ਆਪ ਕਹੇ ਨਾ, ਉੱਥੋਂ ਕੱਢ ਕੇ ਅਸੀਂ ਲਾਇਆ ਇਹ।
ਹਾਂ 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 ਹਾਂ, ਸੋਹਣਾ ਟਰੈਕਟਰ ਆ, ਸਾਫ ਸੁਥਰਾ ਬਾਈ।
ਇੰਜਣ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, 46,000 ਰੁਪਇਆ ਮਾਨਤਾਨ ਹੋ ਜੂ 855 ਦੇ ਵਿੱਚੋਂ। ਪੂਰਾ ਸਾਫ਼ ਟਰੈਕਟਰ, ਜਿਵੇਂ ਕਹਦੀ ਹਰਿਆਣੇ ਦੀ ਕਰੀਮ ਹੀ ਆ ਯਾਰ ਇਹ।
ਹਾਂ,
ਤੇ ਅੱਗੇ ਆ ਗਿਆ 744 ਜੀ, ਇਹ ਕਿੰਨਾ ਮਾਡਲ ਆ ਜੀ?
2012 ਮਾਡਲ ਹੈ ਜੀ।
12 ਮਾਡਲ ਆ ਤੇ ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਨਵੀਂ ਪਈ ਆ।
ਟਾਇਰ ਇਹਦੇ ਵੀ ਅਪੋਲੋ ਕੰਪਨੀ ਦੇ ਹੈਗੇ ਆ, 95 ਪੈਸੇ ਮੰਨ ਲਓ ਬਾਈ, ਹੈ ਤਾਂ ਨਵੇਂ ਟਾਇਰ,
ਠੀਕ ਹੈ, 95 ਪੈਸੇ ਟਾਇਰ ਪਿਛਲੇ, ਅਗਲੇ ਵੀ ਹੈਗੇ ਆ 85 ਪੈਸੇ, 80 ਤੋਂ 85।
ਤੇਲ ਬ੍ਰੇਕਾਂ ਵਾਲਾ।
ਤੇਲ ਬ੍ਰੇਕਾਂ ਦੇ ਵਿੱਚ ਆ, 744 ਆ ਜੀ, ਡਬਲ ਕਲੱਚ ਤੇ ਟਰੈਕਟਰ ਹੈਗਾ 12 ਮਾਡਲ ਦੇ ਵਿੱਚ ਆ।
ਹਾਂਜੀ ਹਾਂਜੀ
ਤੇ ਜੱਗਾ ਜਿਵੇਂ ਕਰੀ ਯਾਰ ਕਰੀਮ ਹੀ ਰੱਖੀ ਬੇਟਾ ਸਾਰੀ ਹਾਲੈਂਡ ਮਹਿੰਦਰੇ।
ਹਾਂ ਹਾਂ, ਚੰਗੇ ਟਰੈਕਟਰ ਆ ਬਾਈ।
ਜੇ ਤੁਸੀਂ ਜਿਵੇਂ ਹੁਣ ਇੱਕ ਗੱਲ ਆ ਗਈ ਜੱਗੇ ਵਿਚਾਲੇ, ਜੇ ਤੁਸੀਂ ਘੱਟ ਖਰਚੇ ਵਾਲਾ ਲੈਣਾ ਵੀ ਤੇਲ ਘੱਟ ਖਾਵੇ ਛੋਟੇ ਕਿਸਾਨ ਵੀਰ ਨੇ, ਐਸਰ ਖੜਾ 575 ਖੜਾ, 65 ਖੜਾ, ਇਧਰ 275 ਖੜਾ, ਥੋੜਾ ਜਿਹਾ ਵੱਧ ਖਰਚ ਵਾਲਾ ਲੈਣਾ, ਸੋਨਾਲੀਕਾ ਖੜਾ, 44 ਖੜਾ, ਉਦੋਂ ਬਾਅਦ ਚ 55 ਆ ਗਿਆ, ਇਧਰਲੇ ਪਾਸੇ ਅਜੇ ਗਾਂਹ ਪਹੁੰਚਣਾ।
ਹਾਂਜੀ ਪੀਟੀਓ ਲਈ ਜੌਂਡੀਅਰ ਖੜਾ ਹੈ, ਕਮਰਸ਼ੀਅਲ ਸਾਰੇ ਟਰੈਕਟਰ ਆ ਬਾਈ, ਕਿਰਾਏ ਭਾੜੇ ਵਾਲਿਆਂ ਲਈ ਟਰੈਕਟਰ ਖੜੇ ਆਪਣੇ ਕੋਲ ਹਰ ਪ੍ਰਕਾਰ ਦਾ ਬਾਈ।
ਠੀਕ ਹੈ, ਠੀਕ ਹੈ, ਹਰ ਪ੍ਰਕਾਰ ਦਾ ਟਰੈਕਟਰ ਮਿਲ ਜੂ। ਤੇ ਇਹਦੀ ਡਿਮਾਂਡ ਹੈਗੀ ਆ 3,55,000, 12 ਮਾਡਲ ਆ, 744 ਜੀ। ਕਿੰਨੇ ਦਾ ਹੋ ਜੂ ਇਹ ਹੁਣ?
ਜੈਸ ਨੋ 3,30,000 ਦਾ ਬਾਈ।
3,30,000 ਰੁਪਏ ਦਾ ਇਹ ਟਰੈਕਟਰ ਮਿਲ ਜੂ ਮਿੱਤਰੋ, ਸਵਰਾਜ 744। ਤੇ ਟਰੈਕਟਰ ਪੂਰੇ ਚੰਗਾ ਪਿਆ 12 ਮਾਡਲ ਦੇ ਹਿਸਾਬ ਨਾਲ। ਰੰਗ ਪੇਂਟ ਦੇਖੋ ਇਧਰ ਪਾਸੇ, ਚਮਕ ਟਰੈਕਟਰ ਦੀ। ਤੇ ਨਾਲ ਆ ਗਿਆ ਜੀ 855 3 ਸਪੀਡ।
3 ਸਪੀਡ ਹੈ ਜੀ।
ਹਾਂਜੀ,
ਇਹਦੀ ਹੁਣ ਜ਼ਿਆਦਾ ਮੰਗ ਹੈ ਪੁਰਾਣੀ ਸ਼ੋਅ ਕਰਕੇ।
ਮੰਗ ਹੈਗੀ ਆ ਜਿਆਦੇ। ਮਾਡਲ ਕਿੰਨਾ ਇਹ?
2022 ਮਾਡਲ ਹੈ ਜੀ, 23 ਦੀ ਆਰਸੀ ਹੈ ਟਰੈਕਟਰ ਦੀ, ਟਾਇਰ ਟੱਪਾ ਸਾਰਾ ਨਾਲ ਦਾ, 1400 ਘੰਟੇ ਚੱਲਿਆ, ਬਠਿੰਡਾ ਨੰਬਰ ਹੈ ਜੀ।
ਸਵਰਾਜ 855 ਮਿੱਤਰੋ, ਸਿਰਫ ਤੇ ਸਿਰਫ 1400 ਘੰਟਾ ਚੱਲਿਆ ਟਰੈਕਟਰ, 3 ਸਪੀਡ ਆ, 22 ਮਾਡਲ ਆ, 23 ਦੀ ਆਰਸੀ ਆ। 1400 ਘੰਟਾ ਤੇ ਜਿਵੇਂ ਕਰੀਏ ਯਾਰ ਵਧਾਈਆਂ ਵਾਲਾ ਕੰਮ ਹੀ ਆ, ਵਧਾਈਆਂ ਦੀ ਚੱਲਿਆ ਟਰੈਕਟਰ, ਬਹੁਤ ਘੱਟ ਚੱਲਿਆ।
ਹਾਂਜੀ ਹਾਂਜੀ ਹਾਂਜੀ।
7,22,000 ਰੁਪਏ ਦੇ ਅੱਗੇ ਡਿਮਾਂਡ ਆ ਟਰੈਕਟਰ ਦੀ।
ਇਹ 685 ਦਾ ਵੀਰ ਜੀ।
6,85,000 ਰੁਪਏ ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ।
ਹਾਂਜੀ ਹਾਂਜੀ
PB 03 ਬਠਿੰਡੇ ਦਾ ਨੰਬਰ ਆ ਟਰੈਕਟਰ ਦਾ।
ਹਾਂਜੀ ਹਾਂਜੀ
ਤੇ 85 15 ਤੇ ਇਧਰਲੇ ਪਾਸੇ ਮਾਨਤਾਨ ਹੋ ਗਿਆ, ਇਹਦੇ ਵਿੱਚੋਂ ਵੀ 37,000 ਰੁਪਿਆ, 37,000 ਮਾਨਤਾਨ ਇਹਦੇ ਚ ਹੋ ਜੂ।
ਹਾਂਜੀ ਹਾਂਜੀ। ਬਾਕੀ ਕਿ ਆਪਣੀ ਕਿਸੇ ਟਰੈਕਟਰ ਤੇ ਅੜੀ ਨਹੀਂ ਹੋਊਗੀ ਬਾਈ ਜੀ।
ਠੀਕ ਹੈ,
ਹਾਂ, ਆਪਾਂ ਹੋਰ ਘੱਟ ਕਰ ਦਿਆਂਗੇ, ਕੋਈ ਖਰਚਾ ਵਰਚਾ ਦੂਰੋਂ ਆਉਂਦਾ।
ਵੀ ਪਰਿਵਾਰ ਵੱਡਾ ਕਰਨਾ ਯਾਰ ਆਪਣੇ ਨਾਲ, ਬੰਦੇ ਵੱਧ ਤੋਂ ਵੱਧ ਜੁੜਨ, ਵੀ ਮੋੜਨਾ ਨਹੀਂ ਕਿਸੇ ਨੂੰ ਜਿਹੜਾ ਆ ਗਿਆ।
ਹਾਂ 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 ਬਾਈ ਹਾਂ। ਨਹੀਂ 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 ਬਾਈ, ਹੋ ਹੀ ਨਹੀਂ ਸਕਦਾ ਇਹ ਤਾਂ ਯਾਰ।
ਤੇ ਅੱਗੇ ਆ ਗਿਆ ਜੀ 2013 ਮਾਡਲ 5055 ਜੀ, 3 ਸਪੀਡ ਜੌਂਡੀਅਰ ਆ ਗਿਆ ਮਿੱਤਰੋ।
ਹਾਂਜੀ
ਇਹ ਜਿਵੇਂ ਕਿ ਕੰਪਨੀ ਨੇ ਉਦੋਂ ਕੱਢੀ ਜਦੋਂ ਕਾਲੇ ਢਿੱਡ ਵਾਲੇ 53 10 ਬੰਦ ਹੋ ਗਏ ਸੀ।
ਹਾਂਜੀ ਹਾਂਜੀ
11 ਦੇ ਲਾਸਟ ਜਿਹਦੇ ਵਿੱਚ ਇਹ ਆ ਗਏ ਸੀ, 12 13 ਤੱਕ ਆਇਆ, ਮਤਲਬ 14 ਚ ਵੀ ਸ਼ਾਇਦ ਟਾਵੇਂ ਟਾਵੇਂ ਆਇਆ।
ਹਾਂਜੀ। ਇਹ ਬਾਈ ਜੀ 13 ਮਾਡਲ ਹੈ, ਇਹਦੇ ਨਾਲ ਦੇ ਟਾਇਰ ਹੈ ਪਿਛਲੇ 13 ਦੇ ਮਾਰ ਕੇ ਟਾਇਰਾਂ ਤੇ ਬਕਾਇਦਾ, ਸਾਰਾ ਜੈਨੂਅਨ ਟਰੈਕਟਰ ਹੈ, 3 ਸਪੀਡ ਦੇ ਵਿੱਚ ਹੈ,
ਹਾਂਜੀ, ਠੀਕ ਹੈ, 3 ਸਪੀਡ ਦੇ ਵਿੱਚ ਆ, 13 ਮਾਡਲ ਆ, HR 32 number ਆ।
top model, turbo colour shift B3।
ਠੀਕ ਹੈ, ਤੇ ਟਰਬੋ ਇਹਦੇ ਕੰਪਨੀ ਫਿਟਡ ਹੀ ਲੱਗੀ ਆਉਂਦੀ ਸੀ ਪਹਿਲੇ ਤੋਂ, ਪਹਿਲਾਂ ਤੋਂ ਹੀ।
ਹਾਂਜੀ ਹਾਂਜੀ ਹਾਂਜੀ
ਤੇ 53 ਦਾ ਮਤਲਬ ਹੁਣ ਵਾਲੇ ਦੀ ਵੀ ਨਹੀਂ ਆਉਂਦੀ, ਇਹਦੇ ਆਉਂਦੀ ਸੀ ਉਦੋਂ।
ਹਾਂਜੀ ਹਾਂਜੀ ਹਾਂਜੀ।
ਇਹ ਟਰਬੋ ਫਿਟਡ ਹੀ ਆ ਕੰਪਨੀ ਵੱਲੋਂ।
ਪਾਵਰ ਸਟੀਅਰਿੰਗ ਹੈ ਜੀ, ਡਿਸਟ੍ਰੀਬਿਊਟਰ ਲੱਗਾ ਹੈ।
ਖੂਬੀਆਂ ਤਾਂ ਜਿਵੇਂ ਕਹਦੀ ਇਹਦੇ ਚ ਯਾਰ ਸਾਰੀਆਂ ਹੀ ਆ। ਸਪੀਡ ਵੀ 3 ਹੋ ਗਿਆ, 13 ਮਾਡਲ ਆ, HR 32 number ਆ, 4,41,000 ਰੁਪਿਆ। ਕਿੰਨੇ ਦਾ ਜੀ?
ਹਾਂਜੀ, ਇਹ ਦੇ ਦਾਂਗੇ ਆਪਾਂ 3,75,000 ਦੇ ਦੇਣਾ ਬਾਈ ਇਹ।
3,75,000 ਦਾ ਹਾਂ ਨਾ ਵਾਲਾ ਰੇਟ ਆ ਇਹ, 3,75,000 ਦਾ 13 ਮਾਡਲ ਦੇ ਵਿੱਚੋਂ।
ਹਾਂ ਹਾਂਜੀ ਹਾਂ।
ਤੇ ਅੱਗੇ ਆ ਗਿਆ ਸਟੈਂਡਰਡ 450।
ਇਹ ਭਾਈ ਤੁਹਾਡੇ ਏਰੀਏ ਦੀ ਸ਼ਾਨ ਹੈ।
ਇਹ ਸਾਡੇ ਏਰੀਏ ਦੀ, ਖਾਸ ਕਰ ਆਪਣੇ ਦੀ, ਆਪਣਾ ਬਰਨਾਲਾ ਏਰੀਆ, ਉੱਥੇ ਹੀ ਬਣਦੇ ਆ ਇਹ।
ਹਾਂ ਹਾਂ, ਤੁਹਾਡੇ ਏਰੀਏ 'ਚ ਆਪਾਂ ਪਹਿਲਾਂ ਜ਼ਿਆਦਾ ਦਿੱਤੇ ਹੋਏ ਆ।
ਠੀਕ ਹੈ,
ਇਹ ਬਾਈ ਜੀ 2010 ਮਾਡਲ ਹੈ, ਪਾਵਰ ਸਟੀਅਰਿੰਗ ਹੈ ਟਰੈਕਟਰ, ਪਿਛਲੇ ਟਾਇਰ 60-65 ਪੈਸੇ, ਅਗਲੇ 90-95 ਪੈਸੇ BKT ਦੇ।
10 ਮਾਡਲ ਆ ਟਰੈਕਟਰ। ਠੀਕ ਹੈ, ਠੀਕ ਹੈ,
ਸਾਰਾ ਜੈਨੂਅਨ ਟਰੈਕਟਰ ਆ ਬਾਈ, ਮਗਰਿਆੜ ਸੀਟਾਂ ਸੂਟਾਂ ਸਾਰੀਆਂ ਕੰਪਨੀ ਫਿਟਡ ਹੀ ਲੱਗਿਆ ਸਮਾਨ ਟਰੈਕਟਰ ਦੇ।
ਠੀਕ ਹੈ, ਕੰਪਨੀ ਫਿਟਡ ਹੀ ਆ ਸਾਰਾ ਸਮਾਨ ਜਿੰਨਾ ਲੱਗਿਆ ਵਾ।
3 ਟਰਮ ਵਾਲਾ, power steering, 450 DI, 2010 model, double clutch.
ਠੀਕ ਹੈ, 10 model ਆ, ਡਬਲ ਕਲੱਚ ਆ, ਜਿਹੋ ਜਿਹਾ ਸੋਨਾਲੀਕਾ 50 ਚਲਾ ਲਿਆ, ਇਹ ਚਲਾ ਲਿਆ, ਗੱਲਬਾਤ ਇੱਕ ਹੀ ਆ ਪਹਿਲਾਂ ਵਾਲਾ, ਕਿਉਂਕਿ ਚੀਜ਼ਾਂ ਸਾਰੀਆਂ ਹੀ ਸੇਮ ਨੇ ਇਹਦੇ ਵਿੱਚ।
ਬਿਲਕੁਲ ਬਿਲਕੁਲ ਬਾਈ। ਮੇਨ ਖਾਸੀਅਤ ਬਈ ਗੇਅਰ 'ਚ ਬਾਜ ਨਹੀਂ ਟਰੈਕਟਰ ਦੇ, ਪਹਿਲੇ ਮਾਲਕ ਚੱਲਿਆ ਹੋਇਆ, ਸਿਰਫ ਇਹ 7-8 ਕਿੱਲੇ ਵਾਹੀ ਤੇ ਚੱਲਿਆ ਹੋਇਆ,
ਠੀਕ ਹੈ, ਠੀਕ ਹੈ, ਠੀਕ ਹੈ। ਕਿਸਾਨ ਵੀਰ ਨੇ ਜਿਵੇਂ ਕਿ ਆਪਦੀ ਖੇਤੀ ਤੇ ਚਲਾਇਆ ਵਾ ਗੱਲ, ਨਰਮੇ 'ਚ ਹੀ ਚੱਲਿਆ ਵਾ, ਫਿਰ ਤਾਂ ਜਿਵੇਂ ਕਿ ਕਿਹੜਾ ਕੰਮ ਲਿਆ ਟਰੈਕਟਰ ਤੋਂ ਨੇ।
ਉਹ ਵੀ ਨਰਮੇ ਨਰਮੇ 'ਚ। ਹਾਂਜੀ ਹਾਂਜੀ। ਹਾਂ, ਕਿਹੜਾ ਕੰਮ ਲੈਤਾ ਜੀ, ਗੇਅਰ ਦਾ ਸਾਫ ਪਿਆ ਜੀ।
ਠੀਕ ਹੈ। ਤੇ ਡਿਮਾਂਡ ਜੱਗੇ ਦੀ ਹੈਗੀ ਆ 2,61,000 ਰੁਪਈਆ, ਕਿੰਨੇ ਦਾ ਹੋਊ ਇਹ?
ਬਾਈ 2.30 ਦਾ ਦੇ ਦਿਆਂਗੇ। ਹਾਂ
2,30,000 ਦਾ ਇਹ ਲੈ ਜਾਓ, 31,000 ਮਾਨਤਨ ਇਹਦੇ ਚੋਂ ਕਰਵਾ ਦਾਂਗੇ ਤੁਹਾਡਾ, ਹਜੇ ਹੋਰ ਵੀ ਹੋ ਜੂ।
ਹਾਂਜੀ
ਤੇ ਅੱਗੇ ਆ ਗਿਆ ਜੀ ਮੈਸੀ 9500 ਪਲੈਂਟਰੀ ਪਲੱਸ, ਇਹਦੇ ਬਾਰੇ ਪਾਇਓ ਚਾਨਣਾ ਜੀ, ਕਿੰਨਾ ਮਾਡਲ ਆ ਇਹ?
ਹਾਂਜੀ। ਇਹ ਬਾਈ ਜੀ 2017 ਮਾਡਲ ਹੈ, 8000 ਟਰੈਕਟਰ ਚੱਲਿਆ ਗਿਆ, ਟਾਇਰ ਟਰੈਕਟਰ ਦੇ ਚਾਰੇ 60 ਕੁ ਪੈਸੇ ਹੈ, ਖੁੱਲੇ ਪਲੇਟਫਾਰਮ ਵਾਲਾ, ਪਲੰਟਰੀ ਪਲੱਸ, ਹਾਈ ਲਿਫਟ ਵਾਲਾ, 16 ਵਾਲੇ ਟਾਇਰਾਂ ਵਾਲਾ, 58 HP ਦੇ ਵਿੱਚ,
ਹਾਂਜੀ, ਠੀਕ ਹੈ, ਠੀਕ ਹੈ। 58 HP ਦੇ ਵਿੱਚ ਆ, 17 ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਡਿਸਟ੍ਰੀਬਿਊਟਰ ਮਤਲਬ।
ਡਬਲ ਡਿਸਟ੍ਰੀਬਿਊਟਰ ਹੈ ਬਾਈ। ਇਹਦੀ ਮੇਨ ਖਾਸੀਅਤ ਬਾਈ ਜੀ, ਇੱਕ ਨਾ ਲਿਫਟ ਵਾਲਾ ਤੇਲ ਇਹਦਾ ਕੰਪਨੀ ਵੱਲੋਂ ਅਲੱਗ ਹੈ। ਮੰਨ ਲਾ ਟਰਾਲੀ ਕੋਈ ਵੀ ਪਾਵਾਂਗੇ ਇਹਦੇ ਮਗਰ, ਮੰਨ ਲਾ ਆਪਾਂ ਆਪਦੀ ਟਰਾਲੀ ਵਰਤਦੇ ਆ ਜਾਂ ਕੋਈ ਹੋਰ ਬਗਾਨੀ ਟਰਾਲੀ ਵਰਤਦੇ, ਉਹ ਤੇਲ ਨਾ ਮਿਕਸ ਕਰੂਗਾ ਇਹ।
ਹਾਂਜੀ, ਠੀਕ ਹੈ।
ਕੰਪਨੀ ਵੱਲੋਂ ਇਹਦੇ ਪੰਪ ਅਲੱਗ ਲੱਗਿਆ ਹੋਇਆ ਜੀ।
ਪੰਪ ਵੀ ਹੈ, ਫਿਲਟਰ ਵੀ ਹੁੰਦਾ ਤੇਲ 'ਚ, ਫਿਲਟਰ ਵੀ ਅੱਡੋ ਅੱਡੀ ਲੱਗੇ ਹੋਏ ਇਹਦੇ।
ਹਾਂਜੀ ਹਾਂਜੀ ਬਾਈ ਜੀ। ਹਾਂ ਹਾਂ, ਉਹਦੇ ਕੋਈ ਦਿੱਕਤ ਨਹੀਂ।
ਠੀਕ ਹੈ। ਜਿਵੇਂ ਕਹਿੰਦੀ ਯਾਰ ਚੰਗਾ ਕੰਪਨੀ ਨੇ ਬਰੀਕੀ ਦੇ ਵਿੱਚ ਕਿਸਾਨ ਵੀਰ ਦੀਆਂ ਮੁਸ਼ਕਲਾਂ ਵਾਲਾ ਜਿਹੜਾ ਕੰਮ ਹੈ ਟਰੈਕਟਰ ਤੇ ਕਰਿਆ ਵਾ ਉਹ।
ਹਾਂ ਹਾਂ, ਹਾਈ ਲੋ ਵਾਲਾ ਖੁੱਲੇ ਪਲੇਟਫਾਰਮ ਵਾਲਾ ਟਰੈਕਟਰ ਹੈ ਜੀ, ਵੱਡੇ ਗੇਅਰ ਵਾਲਾ, 58 HP।
ਠੀਕ ਹੈ। 58 HP ਦੇ ਵਿੱਚ ਆ ਜੀ, 9517 ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਤੇ ਟਰੈਕਟਰ ਦੀ ਤੁਹਾਡੇ ਸਾਹਮਣੇ ਆ, ਹੁੱਡ ਵਾਲੀ ਛਤਰੀ ਵਗੈਰਾ ਲੱਗੀ ਹੋਈ ਆ ਟਰੈਕਟਰ ਦੇ, ਕੋੜਾ ਬੰਪਰ ਲੱਗਿਆ ਵਾ। 4,41,000 ਰੁਪਏ ਡਿਮਾਂਡ ਆ ਜੀ, ਕਿੰਨੇ ਦਾ ਹੋ ਜੂ ਜੱਗੇ ਇਹ ਮੌਕੇ?
ਇਹ ਵੀ ਆਪਾਂ ਹਾਂ ਜੈਸ ਨੋ 375 ਦਾ ਦੇਵਾਂਗੇ ਬਾਈ।
375 ਦਾ।
ਹਾਂਜੀ ਹਾਂਜੀ।
ਤੇ ਜੱਗੇ ਪਹੁੰਚਣਾ ਕਿੱਥੇ ਪਊ ਬੰਦੇ ਨੂੰ, ਮੈਨੂੰ ਐ ਦੱਸ ਹੁਣ।
ਇਹ ਬਾਈ ਜੀ ਮੇਨ ਲੋਕੇਸ਼ਨ ਆਪਣੀ ਮੰਡੀ ਕਾਲਿਆਂ ਵਾਲੀ, ਤਲਵੰਡੀ ਸਾਬੋ ਤੋਂ 22 ਕਿਲੋਮੀਟਰ ਹੈ, ਡੱਬਵਾਲੀ ਤੋਂ 27 ਕਿਲੋਮੀਟਰ ਹੈ, ਸਰਦੂਲਗੜ੍ਹ ਤੋਂ 30 ਕਿਲੋਮੀਟਰ ਹੈ।
ਹਾਂਜੀ, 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 ਠੀਕ ਹੈ,
ਪੰਜਾਬ ਹਰਿਆਣੇ ਦੇ ਬਾਰਡਰ ਤੇ ਮੰਡੀ ਰਹਿ ਗਈ ਆਪਣਾ ਕਾਲਿਆਂ ਵਾਲੀ ਮੰਡੀ।
ਠੀਕ ਹੈ। ਜਿਵੇਂ ਕਹਿੰਦੀ ਨਕਸ਼ਾ ਬਣਾਤਾ ਜੱਗੇ ਨੇ ਪੂਰਾ ਹੁਣ ਤਾਂ।
ਹਾਂਜੀ ਹਾਂਜੀ ਬਾਈ ਜੀ, ਡੱਬਵਾਲੀ ਰੋਡ ਨੇੜੇ ਸਾਰੀਆਂ ਏਜੰਸੀਆਂ ਆਪਣੇ ਕੋਲੇ।
ਹਾਂਜੀ, ਠੀਕ ਹੈ,
ਆਪਣੇ ਸ਼ੋਰੂਮ ਦਾ ਨਾਮ ਕਿਸਾਨ ਟਰੈਕਟਰ ਹੈ।
ਠੀਕ ਹੈ।
ਜਦੋਂ ਵੀ ਕਦੋਂ ਵੀ ਆ ਕੇ ਆਪਣੇ ਟਰੈਕਟਰ ਕੋਈ ਵੀ ਤਸੱਲੀ ਨਾਲ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ,
ਮੇਨ ਬਾਈ ਜੀ ਆਪਣਾ ਕਾਗਜ਼ਾਂ ਦਾ ਟੁੱਟੇ ਫੁੱਟੇ ਦਾ ਉਹ ਜ਼ਿੰਮੇਵਾਰੀ ਹੋਊਗੀ।
ਜ਼ਿੰਮੇਵਾਰੀ ਹੋਊਗੀ, ਕਾਗਜ਼ਾਂ ਦੀ ਜ਼ਿੰਮੇਵਾਰੀ ਹੋਊਗੀ।
ਬਾਕੀ ਟਰੈਕਟਰ ਤੁਸੀਂ ਪਾਸ ਕਰ ਲਓ ਬਾਈ।
ਠੀਕ ਹੈ,
ਹਾਂ, ਜਿਵੇਂ ਤਸੱਲੀ ਲੱਗੂ ਉਵੇਂ ਪਾਸ ਕਰ ਲਓ।
ਠੀਕ ਹੈ।
ਟਰੈਕਟਰ ਕੱਟਿਆ ਬਈ ਜਾਊ, ਕੱਟਿਆ ਬਾਈ ਜਾਇਜ਼ ਮੁੱਲ ਜਾਊ, ਫਾਲਤੂ ਨਹੀਂ ਆਪਾਂ ਕੱਟ ਸਕਦੇ।
ਜਾਇਜ਼ ਮੁੱਲ। ਠੀਕ ਹੈ, ਵੀ ਏਜੰਸੀ ਵਾਲਾ ਕੰਮ ਨਹੀਂ ਤੁਹਾਡਾ ਵਾਧਾ ਘਟਿਆ ਗਿਆ।
ਹਾਂਜੀ ਹਾਂਜੀ। ਜ਼ਿਆਦਾਤਰ ਸਾਡੇ ਕੋਲ ਹਰਿਆਣਾ ਨੰਬਰ ਹੁੰਦੇ ਆ, ਜਿਹੜੇ ਹਰਿਆਣੇ ਨੰਬਰਾਂ ਦੀ NOC ਮਿਲੂਗੀ ਉਹ NOC ਦੇਵਾਂਗੇ। ਜਿਹੜੇ ਮੰਨ ਲਾ 10 ਤੋਂ ਨੀਚੇ ਨੀਚੇ ਉਹਨਾਂ ਦੇ ਨਾਲ ID proof ਹੋਊਗਾ, ਬਕਾਇਦਾ ਐਫੀਡੇਵਿਟ ਮਿਲੂਗਾ।
ਠੀਕ ਹੈ। ਜਿਹੜੇ ਉਹ, ਠੀਕ ਹੈ, ਤੇ ਜਿਹੜੇ ਉੱਚੇ ਮਾਡਲ ਆ ਉਹਨਾਂ ਦਾ ਲੋਨ ਦੀ ਸੁਵਿਧਾ ਹੈਗੀ ਆ।
ਲੋਨ ਦੀ ਸੁਵਿਧਾ ਹੈਗੀ ਬਾਈ।
ਤੇ ਕੰਟੈਕਟ ਨੰਬਰ ਜੱਗੇ ਕਿੰਨਾ ਆਪਣਾ ਬਾਈ?
ਆਪਣਾ 97802 ਜੀ 52958, 97802 52958।
ਹਾਂਜੀ, ਠੀਕ ਹੈ। ਤੇ ਨੰਬਰ ਆਪਾਂ ਲਾਤਾ ਸਕਰੀਨ ਦੇ ਉੱਤੇ ਸੱਜਣੋ, ਚੱਕ ਕੇ ਲਾ ਲਿਓ। ਦਿਓ ਸੇਵਾ ਦਾ ਮੌਕਾ ਬਾਈ ਜੱਗੇ ਨੂੰ, ਕਰ ਦਿਓ ਦੱਬ ਕੇ ਸ਼ੇਅਰ ਵੀਡੀਓ ਨੂੰ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਵੀ ਜੱਗੇ ਸਮਾਂ ਦੇਣ ਲਈ।
ਧੰਨਵਾਦ ਬਾਈ। ਜੀ ਆਇਆਂ ਨੂੰ ਬਾਈ ਜੀ।